ਦੇ ਤੁਹਾਡੇ ਉਹ ਮੇਰਾ ਸਾਲਾ ਲੱਗਦਾ ਕੀ ਮਾਮਲਾ ਹੋਇਆ ਮਾਮਲਾ ਇਹ ਹੋਇਆ ਕਿ ਇਹਨਾਂ ਦਾ ਬੱਟ ਦਾ ਰੋਲਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਸਾਲ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਲਓ ਇਹ ਸਾਡੀ ਪੈਲੀ 'ਚ ਹੈ ਤੇ ਇਹਨਾਂ ਨੇ ਜਾ ਕੇ ਬੱਟ ਢਾਤੀ ਉਹ ਕਹਿੰਦੇ ਆਪੇ ਇਹ ਬੱਟ ਢਾਉਣੀ ਨਹੀਂ ਦੇਣ ਤੁਹਾਨੂੰ ਤੇ ਕਹਿੰਦਾ ਮੈਂ ਬੱਟ ਢਾਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਇਹਨਾਂ ਦੇ ਨਾਲ ਸੀ ਵਟ ਦਾ ਰੋਲਾ ਵਟ ਦਾ ਰੋਲਾ ਇਹਨਾਂ ਦਾ ਫਾਇਦਾ ਲੜਕਾ ਸੀਗਾ ਜੀ ਨਾਮ ਦਾ ਲੱਗਾ ਵਾ ਆਪਣਾ ਰਿੰਕੂ ਕੱਲ ਕੀ ਘਟਾਵਾ ਕਰਦੀ ਕੱਲ ਘਟਨਾ ਇਹ ਤਾਂ ਵਾਪਰਦੀ ਹੈ ਮੈਂ ਤੇ ਇੱਥੇ ਹਾਂ ਨਾ ਸੀਗਾ ਤੇ ਮੈਨੂੰ ਜਿੱਦਾਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ ਜਿਵੇਂ ਮੈਂ ਸੁਣਿਆਵੇਂ ਤੇ ਉਹ ਫਿਰ ਪੰਜ ਜਾਨੇ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਾਨੇ ਪੈ ਗਏ ਤੇਰੀ ਪੂਰੀ ਵਾਈਫ ਤੇਰੀ ਪੂਰੀ ਤੇ ਉਹ ਕੁੜੀਆਂ ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਨੇ ਪੈ ਗਏ ਸੀ ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਹਰਵਾਹਣਾ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਜੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿਰਚਾਂ ਮਾਰੀਆਂ ਵੇ ਤੇ ਕੁੜੀਆਂ ਕੋ ਉਹਨਾਂ ਦੇ ਹੱਥਾਂ ਦੇ ਵਿੱਚ ਕਈ ਇੱਕ ਇਹਦੇ ਕੋਸੇ ਆ ਡੰਡੇ ਸੀਗੇ ਡਾਂਗਾ ਸਿੰਘੀਆਂ ਦਾਤੀਆਂ ਸੀਗੀਆਂ ਬੜੀਆਂ ਤੇ ਕਿਰਚਾਂ ਸੀਗੀਆਂ ਜੀ ਤੇ ਮੌਕੇ ਤੇ ਮੌਤ ਹੋ ਗਈ ਹਾਂਜੀ ਮੌਕੇ ਤੇ ਨਹੀਂ ਮੋਤੋ ਹੀ ਫਿਰ ਇੱਥੋਂ ਆ ਗਏ ਸੀ ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਜਿਨ੍ਹਾਂ ਦੇ ਉੱਥੇ ਜਾ ਕੇ ਮੋਤ ਹੋ ਗਏ ਮੰਗ ਕੋ ਪ੍ਰਚਾਰਨ ਕੋ ਮੰਗੀ ਹੋਈ ਆ ਜੀ ਇਹਨਾਂ ਨੂੰ ਸਖਤ ਸਖ਼ਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਘੱਟੋ ਘੱਟ ਉਮਰ ਕਹਿਣ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਾਡੀ ਵਫਾ ਮੰਗ ਸਰਕਾਰ ਦੀ ਉਹ ਫਾਂਸੀ ਦਾ ਹੁਕਮ ਦੋ ਮੇਰੇ ਉਹ ਵੀਰੋ ਮਾਡੀ ਗੱਲ ਕੀ ਹੋਈ ਉਸ ਤਾਂ ਗੱਲ ਕੁਛ ਨਹੀਂ ਫਤੋ ਹੋਈ ਉਹ ਪੈਲੀ ਚ ਗਿਆ ਵਾਦੇ ਉੱਥੇ ਸਾਡੀ ਪੈਲੀ ਚ ਖਾਲ ਉਹਨਾਂ ਨੇ ਪਾਇਆ ਜੀ ਇੱਕ ਹਾਲ ਟਾਉਣ ਗਿਆ ਕੰਦਾ ਵੀ ਸਾਡੀ ਪਾਈ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਕੰਨਾ ਮੈਂ ਟਾਹਣਾ ਮੈਂ ਤੇ ਮੈਨੂੰ ਪੁੱਛ ਤਾਹ ਦਫਾ ਕਰੀਏ ਸਾਡੇ ਕਿੰਨੇ ਕੀ ਨਿਕਲ ਜਾਣਾ ਉਹ ਜਿੱਦਾਂ ਕਰਦਾ ਤੇ ਵੀ ਫੇਰ ਕੰਦਾ ਵੀ ਜੇ ਮੈਂ ਟਾਹ ਦੇਣਾ ਕੀ ਨਾ ਕੀ ਤੁਹਾਡੇ ਮੁੰਡੇ ਦਾ ਗੁਰਜੀਤ ਗੁਰਜੀਤ ਕੋਲ ਪਾਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਹਾਂ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੰਨ ਹੁੰਦਾ ਲਕੋਵੇ ਕਹਿੰਦਾ ਮੰਮੀ ਤੇਰੇ ਰੋੜਾ ਵਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਓਏ ਆਪ ਮੇ ਕੋਤਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅਸੀਂ ਚਲ ਗਿਆ ਉਹਨਾਂ ਨੇ ਕਿੱਤਾਂ ਫੜੀਆਂ ਤੇ ਆਪ ਰੋ ਦਿੱਤਾ ਮੇਰੇ ਨੂੰ ਆ ਵੀ ਮਾਰਦਾ ਹੈ ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ ਉਮਰ ਕਿਹਾ ਹੋਣੀ ਚਾਹੀਦੀ ਮੇਰੀ ਇਹੋ ਹੀ ਮੰਗਾ ਵੀਰੇ ਉਹਰੀ ਇਹੋ ਹੀ ਮੰਗਾ ਉਹਨੂੰ ਫੋਲ ਸਜ਼ਾ ਹੋਣੀ ਚਾਹੀਦੀ ਆ ਬਾਹਰ ਦਾ ਨਿਕਲੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर